ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰੇ ਹੀ ਸਰੋਤਾ ਜਨ ਦਾ ਸਫਰਾਂ ਦੀ ਦਾਸਤਾਂ ਚੈਨਲ ਤੇ ਸਵਾਗਤ ਹੈ ਜੀ। ਅੱਜ ਤੁਹਾਨੂੰ ਇੱਕ ਅਜੀਮ ਹਸਤੀ, ਜਿਨ੍ਹਾਂ ਦੇ ਬਹੁਤ ਵਧੀਆ ਗੀਤ ਕਰਮਜੀਤ ਅਨਮੋਲ ਜੀ ਨੇ ਗਾਏ ਆ, ਯਾਰਾ ਵੇ ਯਾਰਾ ਵੇ, ਸਾਡਾ ਸਾਰਾ ਪਿੰਡ ਵਿਕਾਊ ਆ, ਅਹ ਵਿਹੜੇ ਵਿਹੜੇ ਵਾਲਿਆਂ ਦਾ ਮੁੰਡਾ, ਤੇ ਹੁਣ ਵੀ ਇਹਨਾਂ ਦਾ ਬਹੁਤ ਵਧੀਆ ਗੀਤ ਚੱਲ ਰਿਹਾ ਲਿਫਾਫਾ, ਤਾਂ ਉਹਨਾਂ ਨਾਲ ਮੁਲਾਕਾਤ ਕਰਾਉਣ ਜਾ ਰਹੇ ਹਾਂ। ਕੁਲਦੀਪ ਕੰਡਿਆਰਾ ਜੀ ਫਰੀਦਕੋਟ ਦੀ ਬਹੁਤ ਵਧੀਆ ਹਸਤੀ ਹੈ, ਬਹੁਤ ਪਿਆਰੇ ਗੀਤਕਾਰ ਹੈ ਤੇ ਮਿਲਣਸਾਰ ਇਨਸਾਨ ਵੀ ਹੈ। ਅਹ ਕੰਡਿਆਰਾ ਜੀ, ਸਵਾਗਤ ਹੈ ਤੁਹਾਡਾ ਸਫਰਾਂ ਦੀ ਦਾਸਤਾਂ ਤੇ।
ਆਪਣੀ ਮਾਂ ਬੋਲੀ ਜਿਹੜੇ ਚਾਵਾਂ ਨਾਲ ਲਿਖਦੇ, ਊੜਾ ਆੜਾ ਈੜੀ ਸੱਸਾ ਪਾਉਣ ਜਿਹੜੇ ਸਿੱਖਦੇ, ਉਹਨਾਂ ਸਾਰੇ ਕਲੀਆਂ ਤੇ ਫੁੱਲਾਂ ਨੂੰ ਸਲਾਮ ਹੈ। ਬੋਲਦੇ ਪੰਜਾਬੀ ਜਿਹੜੇ ਬੁੱਲਾਂ ਨੂੰ ਸਲਾਮ ਹੈ, ਬੋਲਦੇ ਪੰਜਾਬੀ ਜਿਹੜੇ ਬੁੱਲਾਂ ਨੂੰ ਸਲਾਮ ਹੈ। ਸੋ ਸਫਰਾਂ ਦੀ ਦਾਸਤਾਨ ਨਾਲ ਜੁੜੇ ਸਾਰੇ ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਅਹ ਕੰਡਿਆਰਾ ਜੀ, ਤੁਸੀਂ ਆਪਦੇ ਸਫ਼ਰ ਬਾਰੇ ਦੱਸੋਗੇ ਤੇ ਗੀਤਕਾਰੀ ਜਿਹੜੀ ਹੈ, ਇਹਦੀ ਲਗਨ ਤੁਹਾਨੂੰ ਕਿੱਥੋਂ ਲੱਗੀ?
ਹਾਂਜੀ, ਇਹ ਬਚਪਨ 'ਚ ਜਦੋਂ ਮੰਜੇ ਜੋੜ ਕੇ ਸਪੀਕਰਾਂ 'ਚ ਵਿਆਹਾਂ ਸ਼ਾਦੀਆਂ ਨੂੰ ਗਾਣੇ ਚੱਲਦੇ ਹੁੰਦੇ ਸੀ, ਉਹਦੇ 'ਚ ਪਿੰਡਾਂ ਦੇ ਅਹ, ਗੀਤਕਾਰਾਂ ਦੇ ਪਿੰਡਾਂ ਦੇ ਵੀ ਨਾਂ ਆਉਂਦੇ ਸੀ, ਜਿਵੇਂ ਬਾਬੂ ਸਿੰਘ ਮਾਨ ਸਾਹਿਬ ਮਰਾੜਾਂ ਵਾਲੇ, ਦੇਵ ਥਰੀਕਿਆਂ ਵਾਲਾ, ਹਨਾ।
ਹਾਂ
ਉਵੇਂ ਇੱਕ ਬਾਲ ਮਨ 'ਚ ਇੱਕ ਸ਼ੌਂਕ ਪੈਦਾ ਹੋ ਗਿਆ ਵੀ ਮੈਂ ਵੀ ਆਪਦੇ ਪਿੰਡ ਦਾ ਨਾਂ ਵੀ ਕੋਸ਼ਿਸ਼ ਕਰਾਂ ਤਾਂ ਵੀ ਵੱਜ ਸਕਦਾ ਦੁਨੀਆ ਦੇ ਵਿੱਚ।
ਹਾਂ।
ਸੋ ਮੈਨੂੰ ਥੋੜਾ ਛੋਟੇ ਹੁੰਦੇ ਨੂੰ ਗੀਤ ਲਿਖਣ ਦਾ ਸ਼ੌਂਕ ਪੈ ਗਿਆ ਜੀ। ਉਹ ਉਹ ਗੱਲਾਂ ਕਰਕੇ ਵੀ ਸਪੀਕਰਾਂ 'ਚ ਗਾਣੇ ਵੱਜਦੇ ਕਰਕੇ, ਵਿੱਚ ਗੀਤਕਾਰਾਂ ਦੇ ਨਾਵਾਂ ਕਰਕੇ। ਸੋ ਮੈਂ ਵੀ ਹੌਲੀ ਹੌਲੀ ਲਿਖਣਾ ਸ਼ੁਰੂ ਕੀਤਾ ਤੇ ਸੋ ਉਹ ਬਚਪਨ ਤੋਂ ਹੀ ਮੈਨੂੰ ਸ਼ੌਂਕ ਸੀ, ਮੈਂ ਪਿੰਡ ਦਾ ਨਾਂ, ਮੈਂ ਸੋਚ ਲਿਆ ਪਿੰਡ ਦਾ ਨਾਮ ਵਜਾ ਕੇ ਹਟਣਾ, ਤੇ ਮੈਂ ਬਹੁਤ ਮਿਹਨਤ ਕੀਤੀ ਉਹਦੇ ਵਾਸਤੇ। ਅੱਜ ਮੇਰੇ ਚਾਲੀ ਪੰਜਾਹ ਫਿਲਮਾਂ 'ਚ ਗਾਣੇ ਰਿਕਾਰਡ ਹੋਏ ਆ, ਵੱਡੇ ਵੱਡੇ ਕਲਾਕਾਰਾਂ ਨੇ ਗਾਏ ਹੋਏ। ਸੋ ਮੈਂ ਆਪਦਾ ਮਿਸ਼ਨ ਪੂਰਾ ਕਰਤਾ ਜੀ ਉਹ।
ਤੇ ਸਭ ਤੋਂ ਪਹਿਲੇ ਕੋਈ ਗੀਤ ਜਿਹੜਾ ਲਿਖਿਆ ਜਿਹਨੂੰ ਤੁਹਾਨੂੰ ਬਹੁਤ ਖੁਸ਼ੀ ਹੋਈ ਹੋਵੇ, ਉਸ ਗੀਤ ਦੀ ਸਾਂਝ ਪਾਉਂਗੇ?
ਪਹਿਲਾ ਗਾਣਾ ਜਿਹੜਾ ਮੇਰਾ ਰਿਕਾਰਡ ਹੋਇਆ ਸੀ, ਲਿਖਦਾ ਤਾਂ ਮੈਂ ਕਾਫੀ ਬਚਪਨ ਤੋਂ, ਜਦੋਂ ਪੜ੍ਹਦਾ ਸੀ ਉਦੋਂ ਦਾ ਲਿਖਦਾ ਸੀ। ਪਹਿਲਾ ਗਾਣਾ ਦੋ ਹਜ਼ਾਰ ਚਾਰ ਚ ਬਾਈ ਕਰਮਜੀਤ ਅਨਮੋਲ ਨੇ ਗਾਇਆ ਬਲੌਰੀ ਟੇਪ ਦੇ ਵਿੱਚ। ਉਹ ਖੁਸ਼ੀ ਦੀ ਤਾਂ ਉਹ ਤਾਂ ਲਿਖਣ ਸੁਣਨ ਤੋਂ ਪਰੇ ਹੀ ਸੀ। ਜਦੋਂ ਮੈਂ ਦੋ ਤਿੰਨ ਦਿਨ ਪੁੱਛਦਾ ਰਿਹਾ ਕੈਸਟਾਂ ਵਾਲੀ ਦੁਕਾਨ ਤੋਂ, ਬਾਈ ਰੀਲ ਆ ਗਈ, ਰੀਲ ਆ ਗਈ। ਜਿੱਦੇ ਰੀਲ ਆਈ, ਮੇਰਾ ਪਿੰਡ ਕੋਟਕਪੂਰੇ ਤੋਂ ਚਾਰ ਕਿਲੋਮੀਟਰ ਨਾਨਕਸਰ, ਤੇ ਮੈਂ ਸਾਈਕਲ ਤੇ ਲਈ ਜਾਵਾਂ ਗੀਜੇ ਤੇ ਪਾਈ ਰੀਲ। ਮੈਨੂੰ ਐਂ ਲੱਗਦਾ ਸੀ ਨਾਨਕਸਰ ਬਹੁਤ ਦੂਰ ਹੋ ਗਿਆ, ਵੀ ਛੇਤੀ ਮੈਂ ਜਾਵਾਂ ਤੇ ਘਰੇ ਦੱਸਾਂ ਵੀ ਮੇਰਾ ਗਾਣਾ ਆਇਆ ਹੋਇਆ ਨਾ।
ਹਾਂ।
ਉਹ ਹੁਣ ਤਾਂ ਕੋਈ ਗਾਣਾ ਉਹਦਾ ਪਤਾ ਹੀ ਹੁੰਦਾ ਜਾਂ ਪਹਿਲੇ ਸੁਣਿਆ ਹੁੰਦਾ ਵੀ ਆਹ ਫਿਲਮ ਵਾਸਤੇ ਰਿਕਾਰਡ ਹੋ ਗਿਆ ਜਾਂ ਕਿਸੇ ਕਲਾਕਾਰ ਦਾ ਰਿਕਾਰਡ ਹੋਇਆ ਵੀ ਇਹ ਆਉਣਾ ਹਨਾ। ਤੇ ਉਦੋਂ ਬਹੁਤ ਵੱਡੀ ਗੱਲ ਸੀ ਮੇਰੇ ਵਾਸਤੇ ਪਹਿਲਾ ਗਾਣਾ, ਉਹ ਤਾਂ ਅਲੱਗ ਹੀ ਖੁਸ਼ੀ ਸੀ। ਉਹ ਮੇਰੇ ਅੱਜ ਵੀ ਸੀਨ ਅੱਖਾਂ ਦੇ ਵਿੱਚ ਆ। ਜਦੋਂ ਪਹਿਲਾ ਗਾਣਾ ਮੇਰਾ ਆਇਆ ਸੀ, ਅਸੀਂ ਮੇਰੇ ਭਰਾ ਦੀ ਕਟਿੰਗ ਦੀ ਦੁਕਾਨ ਸੀ ਤੇ ਰਾਤ ਨੂੰ ਦੋ ਵਜੇ ਤਾਈਂ ਅਸੀਂ ਉਹ ਬੈਕ ਕਰ ਕਰਕੇ ਗਾਣਾ ਡੈਕ ਦੇ ਵਿੱਚ ਸੁਣਦੇ ਰਹੇ।
ਪਹਿਲੇ ਉਸ ਗੀਤ ਵਿੱਚ ਤੁਹਾਡਾ ਨਾਮ ਆਇਆ ਸੀ?
ਹਾਂਜੀ ਹਾਂ, ਉਹਦੇ ਵਿੱਚ ਮੇਰਾ ਨਾਮ ਆਇਆ। ਉਹ ਸੀ ਕਰਮਜੀਤ ਅਨਮੋਲ ਦੀ ਬਲੌਰੀ ਟੇਪ ਦੇ ਵਿੱਚ ਸੀਗਾ, ਅਹ ਚੁਬਾਰੇ ਵੱਲ ਖੁੱਲੇ ਗੋਰੀਏ ਨੇ ਸਾਰੇ ਪਿੰਡ ਦੇ ਚੁਬਾਰਿਆਂ ਦੇ। ਹਾਂਜੀ।
ਤੇ ਕਰਮਜੀਤ ਅਨਮੋਲ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕਲਾਕਾਰਾਂ ਨੇ ਗੀਤ ਗਾਏ?
ਕਰਮਜੀਤ ਅਨਮੋਲ ਤੋਂ ਬਿਨਾਂ ਸੁਨਿਧੀ ਚੌਹਾਨ ਨੇ, ਸੁਦੇਸ਼ ਕੁਮਾਰੀ ਜੀ ਨੇ, ਮਿਸ ਪੂਜਾ, ਹਰਲੀਨ ਅਖਤਰ, ਸੁਨੀਤਾ ਭੱਟੀ, ਰਜਾ ਹੀਰ ਨੇ ਬਹੁਤ ਚੰਗੇ ਚੰਗੇ ਮੇਰੇ ਗੀਤ ਗਾਏ ਹੋਏ। ਸਾਡੀ ਛੋਟੀ ਭੈਣ ਬਹੁਤ ਸੁਰੀਲੀ ਹੈ, ਬਹੁਤ ਫਿਲਮਾਂ 'ਚ ਗਾਣੇ ਗਾ ਰਹੀ ਹੈ, ਉਹਨੇ ਕਾਫੀ ਫਿਲਮਾਂ 'ਚ ਗਾਣੇ ਗਾਏ ਹੋਏ ਆ। ਤੇ ਨਛੱਤਰ ਗਿੱਲ ਨੇ, ਬਹੁਤ ਸਾਰੇ ਕਲਾਕਾਰਾਂ ਨੇ ਗਾਏ, ਮੇਰੇ ਧਿਆਨ 'ਚ ਮੈਂ ਭੁੱਲ ਗਿਆ। ਸਲੀਮ ਅਖਤਰ ਆ, ਸਲੀਮ ਸਿਕੰਦਰ ਸਲੀਮ ਨੇ ਤੇ ਦਿਲਬਾਗ ਚਾਹਲਾ, ਹੋਰ ਬਹੁਤ ਵੱਡੇ ਵੱਡੇ ਕਲਾਕਾਰਾਂ ਨੇ ਗਾਣੇ ਗਾਏ ਹੋਏ ਆ। ਮੈਂ ਮੇਰੇ ਧਿਆਨ 'ਚ ਨਹੀਂ ਵੀ ਕਿਹਨੇ ਕਿਹਨੇ ਗਾਏ ਹੋਏ ਆ। ਮੇਰੇ ਕਾਫੀ ਫਿਲਮਾਂ 'ਚ ਗਾਣੇ ਰਿਕਾਰਡ ਹੋਏ ਆ।
ਤੇ ਕੋਈ ਆਪਦੇ ਖੂਬਸੂਰਤ ਗੀਤ ਨਾਲ ਸਾਂਝ ਪਾਉਂਗੇ ਸਰੋਤਿਆਂ ਨਾਲ?
ਹਾਂ, ਇੱਕ ਸਿਕੰਦਰ ਸਲੀਮ ਸਾਡਾ ਬਹੁਤ ਸਤਿਕਾਰਤ ਕਲਾਕਾਰ ਆ, ਸਾਡਾ ਭਰਾ, ਉਹਨੇ ਗਾਣਾ ਗਾਇਆ ਹੈ ਕੁਰਬਾਨ, ਸ਼ਾਇਦ ਤੁਸੀਂ ਸੁਣਿਆ ਹੋਵੇ। ਉਹ ਮੈਨੂੰ ਬੜਾ ਪਿਆਰਾ ਲੱਗਦਾ, ਉਹ ਮੈਂ ਕੋਸ਼ਿਸ਼ ਕਰਦਾ ਸੁਣਾਉਣ। ਆਨ ਬਸੋ ਮੋਰੇ ਨੈਣਨ ਮੇਂ, ਤੁਝੇ ਪਲਕ ਝਾਂਪ ਢਕ ਲੂੰ, ਨਾ ਮੈਂ ਦੇਖੂੰ किसी और को, ਨਾ ਤੋਹੇ ਦੇਖਣ ਦੂੰ, ਨਾ ਤੋਹੇ ਦੇਖਣ ਦੂੰ। ਜਦੋਂ ਤੂੰ ਨਾਂ ਲਵੇਂ ਸਾਡਾ ਵੇ ਦਿਲ ਕੁਰਬਾਨ ਹੋ ਜਾਂਦਾ, ਜਦੋਂ ਤੂੰ ਨਾਂ ਲਵੇਂ ਸਾਡਾ ਵੇ ਦਿਲ ਕੁਰਬਾਨ ਹੋ ਜਾਂਦਾ। ਵੇ ਆਪਣੇ ਆਪ ਤੇ ਸੱਜਣਾ, ਵੇ ਆਪਣੇ ਆਪ ਤੇ ਸੱਜਣਾ ਅਸਾਂ ਨੂੰ ਮਾਣ ਹੋ ਜਾਂਦਾ, ਜਦੋਂ ਤੂੰ ਨਾਂ ਲਵੇਂ ਸਾਡਾ ਵੇ ਦਿਲ ਕੁਰਬਾਨ ਹੋ ਜਾਂਦਾ। ਮੁਹੱਬਤ ਨੇ ਨਵੀਂ ਦੁਨੀਆ ਅਸਾਂ ਲਈ ਸਾਜ ਦਿੱਤੀ ਏ, ਮੁਹੱਬਤ ਨੇ ਨਵੀਂ ਦੁਨੀਆ ਅਸਾਂ ਲਈ ਸਾਜ ਦਿੱਤੀ ਏ। ਮੇਰੇ ਸੁਪਨਿਆਂ ਨੂੰ ਵੇ ਸੱਜਣਾ ਤੂੰ ਹੀ ਪਰਵਾਜ਼ ਦਿੱਤੀ ਏ। ਤੇਰਾ ਨਾਂ ਲੈ ਕੇ ਜਦ ਉੱਡਦੀ, ਤੇਰਾ ਨਾਂ ਲੈ ਕੇ ਜਦ ਉੱਡਦੀ, ਛੋਟਾ ਅਸਮਾਨ ਹੋ ਜਾਂਦਾ। ਜਦੋਂ ਤੂੰ ਨਾਂ ਲਵੇਂ ਸਾਡਾ ਵੇ ਦਿਲ ਕੁਰਬਾਨ ਹੋ ਜਾਂਦਾ, ਜਦੋਂ ਤੂੰ ਨਾਂ ਲਵੇਂ ਸਾਡਾ ਵੇ ਦਿਲ ਕੁਰਬਾਨ ਹੋ ਜਾਂਦਾ।
ਸ਼ੁਕਰੀਆ ਜੀ। ਤੇ ਜਿਹੜੇ ਗੀਤਕਾਰੀ ਦੇ ਵਿੱਚ ਤੁਸੀਂ ਸਮਾਂ ਕਿਵੇਂ ਕੱਢਦੇ ਆ? ਜੇ ਤੁਸੀਂ ਰਾਤ ਨੂੰ ਲਿਖਦੇ ਆ ਜਾਂ ਦਿਨ ਦੇ ਟਾਈਮ ਹੀ ਲਿਖਦੇ ਆ?
ਨਹੀਂ, ਇਹ ਕੋਈ ਆਮ, ਇਹ ਰੱਬ ਦੀਆਂ ਰਹਿਮਤਾਂ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇਵੇ।
ਹਾਂਜੀ।
ਪਤਾ ਨਹੀਂ ਰੱਬ ਦੀ ਕਦੋਂ ਰਹਿਮਤ ਹੋਵੇ, ਪਤਾ ਨਹੀਂ ਕਦੋਂ ਕੀ ਆ ਜੇ ਖਿਆਲ ਦੇ ਦੇਵੇ, ਹਨਾ। ਇਹਦਾ ਕੋਈ ਸਮਾਂ ਨਹੀਂ, ਰਾਤ ਨੂੰ ਆਉਂਦਾ ਕਿ ਦਿਨੇ ਆਉਂਦਾ। ਤੇ ਜਿਹੜਾ ਗਾਣੇ ਲਿਖਣ ਦਾ ਟਾਈਮ ਕਹਿੰਦੇ ਉਹ ਤਾਂ ਮੈਂ ਗਾਣੇ ਲਿਖਣ ਤੇ ਹੀ ਆ।
ਮੈਂ ਇਕੱਲਾ ਗਾਣੇ ਲਿਖਣ ਤੇ ਜਾਂ ਹੋਰ ਮੈਂ ਕੋਈ ਕੰਮ ਨਹੀਂ ਕਰਦਾ।
ਤੇ
ਉਹ ਜਦੋਂ ਕੰਮ ਧੰਦੇ ਘਰਾਂ ਦੇ ਨਿਬੇੜ ਕੇ, ਜ਼ਿੰਮੇਵਾਰੀਆਂ ਨਾ ਨਿਬੇੜ ਕੇ, ਉਹ ਜਾਂ ਪੜ੍ਹਨ ਬੈਠੀ ਦਾ ਜਾਂ ਲਿਖਣ ਬੈਠੀ ਦਾ।
ਤੇ ਅਹ, ਤੁਹਾਡੇ ਪਰਿਵਾਰ ਦਾ ਇਹਦੇ ਵਿੱਚ ਕਿੰਨਾ ਕੁ ਸਹਿਯੋਗ ਹੈ?
ਪਰਿਵਾਰ ਦਾ ਪੂਰਾ ਸਹਿਯੋਗ ਆ, ਪਰ ਪਰਿਵਾਰ ਦੇ ਸਹਿਯੋਗ ਤੋਂ ਬਿਨਾਂ ਕਦੇ ਵੀ ਕੋਈ ਵੀ ਬੰਦਾ ਕਾਮਯਾਬ ਨਹੀਂ ਹੁੰਦਾ।
ਹਾਂਜੀ। ਤੇ ਤੁਹਾਡੇ ਅਹ, ਸ਼ਰੀਕੇ ਹਯਾਤ, ਤੁਹਾਡੇ ਫਰਜ਼ੰਦ, ਉਹ- ਉਹਨਾਂ ਬਾਰੇ ਕੋਈ ਜ਼ਿਕਰ ਕਰੋਗੇ ਵੀ ਕੀ?
ਹਾਂਜੀ ਬਿਲਕੁਲ। ਹਾਂ, ਮੇਰੀ ਮਿਸਿਸ ਰਾਜਵਿੰਦਰ ਕੌਰ, ਉਹ ਬਹੁਤ ਮਿਹਨਤੀ ਲੇਡੀ ਹੈ। ਬੇਟਾ ਮੇਰਾ ਬਰਕਤ ਗੀਤ ਆ, ਉਹ ਐਮ ਏ ਮਿਊਜ਼ਿਕ ਦੀ ਕਰ ਰਿਹਾ ਬਰਜਿੰਦਰਾ ਕਾਲਜ ਫਰੀਦਕੋਟ ਤੋਂ। ਬੇਟੀ ਮੇਰੀ ਸਰਗਮਜੋਤ ਐਮ ਐਸ ਸੀ ਕੈਮਿਸਟਰੀ ਕਰ ਰਹੀ ਹੈ ਬਰਜਿੰਦਰਾ ਕਾਲਜ ਤੋਂ। ਸੋ ਮੇਰੀ ਕੋਸ਼ਿਸ਼ ਆ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਇਆ ਜਾਵੇ, ਤੇ ਉਹਦੇ ਵਾਸਤੇ ਅਸੀਂ ਦੋਵਾਂ ਦੋਵਾਂ ਜੀਆਂ ਨੇ ਬਹੁਤ ਮਿਹਨਤ ਕੀਤੀ, ਬਹੁਤ ਸਾਰੇ ਆਪਦੇ ਸ਼ੌਂਕ ਛੱਡੇ। ਉਹਨਾਂ ਨੂੰ ਸਾਡਾ ਫੋਕਸ ਪੜ੍ਹਾਉਣ ਤੇ ਲੱਗਾ ਹੈ। ਮੈਂ ਤਾਂ ਉਹਨਾਂ ਨੂੰ ਇਹ ਕਿਹਾ ਵੀ ਪਿੰਡ 'ਚ ਸਭ ਤੋਂ ਵੱਧ ਪੜ੍ਹ ਕੇ ਦਿਖਾ ਲਓ।
ਠੀਕ ਹੈ ਜੀ। ਤੇ ਅਹ, ਤੁਸੀਂ ਬਹੁਤ ਸਾਰੀਆਂ ਫਿਲਮਾਂ 'ਚ ਕੰਮ ਵੀ ਕੀਤਾ।
ਹਾਂਜੀ।
ਹਾਂਜੀ, ਤੋਂ ਐਕਟਿੰਗ ਦਾ ਜਿਹੜਾ ਕੀੜਾ ਇਹ ਕਿਸ ਤਰ੍ਹਾਂ ਲੱਗਾ ਜੀ?
ਇਹ ਮੈਂ ਨਾ ਗੀਤ ਲਿਖਣ ਤੋਂ ਪਹਿਲਾਂ ਮੈਨੂੰ ਲੱਗਦਾ ਮੈਂ ਥੋੜ੍ਹਾ ਜਿਹਾ ਨਾਟਕ ਲਿਖਣੇ ਜਦੋਂ ਪੜ੍ਹਦੇ ਹੁੰਦੇ ਸੀ ਦਸਵੀਂ 'ਚ, ਉਹਦੇ ਵਿੱਚ ਨਾਟਕਾਂ ਦੀ ਵੀ ਇੱਕ ਕਿਤਾਬ ਲੱਗੀ ਹੋਈ ਸੀ। ਉਹ ਮੈਨੂੰ ਸ਼ੌਂਕ ਪੈ ਗਿਆ ਨਾਟਕ ਲਿਖਣ ਦਾ, ਪਰ ਕਈ ਮੈਂ ਲਿਖੇ ਵੀ, ਹੁਣ ਤਾਂ ਕਾਪੀਆਂ ਕੂਪੀਆਂ ਗੁੰਮ ਗਈਆਂ ਉਹ।
ਹਾਂਜੀ।
ਤੇ ਵਿੱਚ ਮੈਂ ਗੀਤ ਲਿਖਣ ਦੀ ਵੀ ਕੋਸ਼ਿਸ਼ ਕੀਤੀ, ਉਹ ਗੀਤ ਲਿਖਣੇ ਸੌਖੇ ਲੱਗੇ ਮੈਨੂੰ। ਨਾਟਕ ਬਹੁਤ ਵੱਡਾ ਲੰਮਾ ਚੌੜਾ ਸਬਜੈਕਟ ਹੁੰਦਾ ਨਾ ਨਾਟਕ ਦਾ, ਉਹ ਨਾ ਉਹ ਖੇਡੇ ਖੇਡੇ ਜਾਂਦੇ ਇੰਨੇ ਨਾਟਕ, ਤੇ ਉਹ ਕਾਫੀ। ਤੇ ਗੀਤ ਇਹ ਆ ਵੀ ਗੀਤ ਤਿੰਨ ਮਿੰਟਾਂ ਦੀ ਆਈਟਮ ਆ, ਉਹ ਮਿਲੀਅਨਾਂ ਵਾਰ ਵੀ ਲੋਕੀ ਸੁਣ ਲੈਂਦੇ ਹਨਾ।
ਬਿਲਕੁਲ।
ਉਹ ਰਿਕਾਰਡ ਛੇਤੀ ਹੋ ਜਾਂਦੇ ਗੀਤ, ਤੇ ਉਹ ਹਜ਼ਾਰਾਂ ਵਾਰੀ ਸੁਣੇ ਵੀ ਜਾਂਦੇ ਆ। ਤੇ ਨਾਟਕ ਵਧੀਆ ਹੋ ਗਿਆ, ਮੇਰਾ ਗੀਤ ਗੀਤ ਵੰਨੀ ਜਿਹੜਾ ਉਹ ਧਿਆਨ ਕਨਵਰਟ ਹੋ ਗਿਆ, ਤੇ ਮੈਂ ਫਿਲਮਾਂ ਤੱਕ ਵੀ ਪਹੁੰਚ ਗਿਆ ਗੀਤ ਲਿਖਦਾ ਲਿਖਦਾ।
ਅੱਛਾ,
ਮੈਂ ਸ਼ਾਇਦ ਨਾਟਕ ਲਿਖਦਾ ਰਹਿੰਦਾ ਤਾਂ ਸ਼ਾਇਦ ਨਹੀਂ ਉਹ ਤੇ ਉਹ ਕੀੜਾ ਹੈਗਾ ਨਾਟਕ ਕਰਨ ਦਾ ਜਿਹੜਾ ਉਹ ਅੰਦਰ ਜਿਹੜਾ ਲਿਖਣਾ ਸੀ ਨਾ, ਤੇ ਉਹ ਅੰਦਰ ਕਿਤੇ ਉਹ ਸ਼ੌਂਕ ਪਿਆ ਹੀ ਹੋਇਆ ਮੇਰੇ ਤੇ।
ਹਾਂਜੀ।
ਕਾਫੀ ਫਿਲਮਾਂ 'ਚ ਮੇਰੇ ਬਾਈ ਕਰਮਜੀਤ ਦੀ ਮਿਹਰਬਾਨੀ ਨਾਲ ਸੀਨ ਵੀ ਹੋਏ, ਔਰ ਆਉਣ ਵਾਲੀਆਂ ਕਈਆਂ ਫਿਲਮਾਂ 'ਚ ਮੇਰੇ ਚੰਗੇ ਵਧੀਆ ਵਧੀਆ ਫਿਲਮਾਂ ਦੇ ਵਿੱਚ ਵੀ ਸੀਨ ਹੈਗੇ। ਜਿਹਨਾਂ 'ਚ ਰੱਬਾ ਰੱਬਾ ਮੀਂਹ ਬਰਸਾ 'ਚ ਪ੍ਰਿੰਸ ਕਮਲਜੀਤ ਸਿੰਘ ਨੇ ਮੈਨੂੰ ਵੱਡਾ ਕਰੈਕਟਰ ਦਿੱਤਾ, ਤੁਸੀਂ ਦੇਖਿਆ ਹੋਵੇ ਪਾਰੀ ਦੇ ਪਿਓ ਦਾ ਕਰੈਕਟਰ ਹੈ ਨਾ, ਉਹਦੇ ਵਿੱਚ ਗਾਣੇ ਵਿੱਚ ਦੋ ਨਛੱਤਰ ਗਿੱਲ ਨੇ ਗਾਇਆ ਸੀ ਟਾਈਟਲ ਟਰੈਕ, ਇੱਕ ਰੋਸ਼ਨ ਪ੍ਰਿੰਸ ਨੇ ਗਾਇਆ ਸੀ।
ਹਾਂਜੀ ਹਾਂਜੀ।
ਤੇ ਆਉਣ ਵਾਲੀ ਫਿਲਮ ਇੱਕ ਪ੍ਰੇਤਾ ਫਿਲਮ ਆ ਰਹੀ ਹੈ, ਉਹਦੇ ਵਿੱਚ ਗੀਤ ਲਿਖਿਆ ਮੈਂ, ਮੇਰਾ ਕਰੈਕਟਰ ਵੀ ਆ, ਇੱਕ ਗੀਤ ਮੇਰੇ ਬੇਟੇ ਨੇ ਲਿਖਿਆ, ਉਹਦਾ ਵੀ ਵਿੱਚ ਕਰੈਕਟਰ ਹੈ। ਤੇ ਸੋ ਉਹ ਸ਼ੌਂਕ ਪੂਰੇ ਕਰੀ ਜਾਂਦੇ ਨਾਲ ਨਾਲ ਲਿਖਣ ਦੇ।
ਤੇ
ਕਾਂਸਟੇਬਲ ਹਰਜੀਤ ਕੌਰ ਆ, ਆ ਰਹੀ, ਉਹਦੇ ਵਿੱਚ ਆ ਲੱਡੂ ਬਰਫੀ ਆ, ਜਿਹਨੇ ਮੇਰਾ ਘਰ ਪੱਟਿਆ, ਉਹਦੇ ਵਿੱਚ ਵੀ ਇੱਕ ਸੀਨ ਹੈਗਾ। ਹੋਰ ਵੀ ਕਈਆਂ ਫਿਲਮਾਂ ਦੇ ਵਿੱਚ ਹੈਗੇ ਆ, ਤੇ ਬਸ ਉਹ ਸ਼ੌਂਕ ਪੂਰੇ ਕਰ ਲਏ।
ਇੱਕ ਫਿਲਮ 'ਚ ਤੁਸੀਂ ਉਹ ਸੁਰਮਾ ਵੇਚਣ ਵਾਲਾ ਸ਼ਾਇਦ ਕੀਤਾ ਸੀ।
ਹਾਂਜੀ ਹਾਂ, ਵੇਖ ਬਰਾਤਾਂ ਚੱਲੀਆਂ ਦੇ ਵਿੱਚ ਮੇਰਾ ਬਹੁਤ ਸੋਹਣਾ ਕਰੈਕਟਰ ਸੀਗਾ ਬੱਸ ਦੇ ਵਿੱਚ ਦਵਾਈ ਵੇਚਣ ਵਾਲਾ, ਤੇ ਉਹ ਬਹੁਤ ਲੋਕਾਂ ਨੇ ਸਲਾਹਿਆ, ਬਹੁਤ ਸੁਪਰ ਹਿੱਟ ਫਿਲਮ।
ਹਾਂਜੀ। ਹਾਂਜੀ।
ਮੈਂ ਬਹੁਤ ਵੱਡੀਆਂ ਵੱਡੀਆਂ ਫਿਲਮਾਂ ਦਾ ਹਿੱਸਾ ਬਣਿਆ, ਤੇ ਉਹਨਾਂ ਵਿੱਚੋਂ ਇੱਕ ਇਹ ਵੇਖ ਬਰਾਤਾਂ ਚੱਲੀਆਂ ਜੀ।
ਹਾਂਜੀ। ਤੇ ਕਿਸੇ ਫਿਲਮ ਦਾ ਡਾਇਲੋਗ ਸਾਂਝਾ ਕਰੋਗੇ ਸਰ?
ਸ਼ਾਇਦ ਉਹ ਮੈਂ ਵੇ- ਵੇਖ ਬਰਾਤਾਂ ਚੱਲੀਆਂ ਵਾਲਾ ਜਿਹੜੇ ਦਵਾ- ਦਵਾਈ ਵੇਚਣ ਵਾਲਾ, ਉਹ ਸੁਣਾ ਕੇ ਦੇਖਦਾ, ਮੇਰੇ ਯਾਦ ਆ ਜਾਂਦਾ ਨਾ।
ਹਾਂਜੀ।
ਕਾਫੀ ਚਿਰ ਹੋ ਗਿਆ ਉਸ, ਅਹ, ਪਤਾ ਨਹੀਂ ਧਿਆਨ ਚ ਆਵੇਗਾ ਨਾ, ਚਲੋ ਮੈਂ ਕੋਸ਼ਿਸ਼ ਕਰਦਾ। ਬੱਸ 'ਚ ਸਵਾਰੀਆਂ ਬੈਠੀਆਂ ਹੋਈਆਂ, ਬੰਦਾ ਆਉਂਦਾ, ਉਹ ਬੈਗ ਜਿਹਾ ਪਾਇਆ ਹੋਇਆ ਉਹਦੇ ਨਾ ਦਾ। ਲਓ ਵੀ ਬੀਬੀਓ ਭੈਣੋ, ਲਓ ਵੀ ਮਿੱਤਰੋ ਯਾਰੋ, ਨਿਗਾਹ ਦਾ ਸਵਾਲ ਆ, ਨਿਗਾਹ ਇੱਧਰ ਮਾਰੋ। ਸਿਆਣੇ ਕਹਿੰਦੇ ਦੰਦ ਗਏ ਖਾਣ ਗਿਆ, ਅੱਖਾਂ ਗਈਆਂ ਜਹਾਨ ਗਿਆ। ਲਓ ਦੋਸਤੋ, ਕੁਛ ਲਿਖਣ ਲੱਗਦੇ ਜਾਂ ਅਖਬਾਰ ਪੜ੍ਹਦੇ ਹੋ, ਕੋਈ ਰਸਾਲਾ ਫਰੋਲਦੇ ਜਾਂ ਕਿਤਾਬ ਪੜ੍ਹਦੇ ਹੋ, ਰਾਤ ਨੂੰ ਟੀਵੀ ਤੇ ਬਿੱਗ ਬੌਸ ਦੇਖਦੇ ਹੋ ਜਾਂ ਕਪਿਲ ਸ਼ਰਮਾ ਦੇ ਕਮੇਡੀ ਸ਼ੋਅ ਦੇਖਦੇ ਹੋ, ਅੱਖਾਂ 'ਚ ਪਾਣੀ ਆ ਜਾਂਦਾ। ਲਓ ਦੋਸਤੋ, ਧੁੰਦਲਾ ਧੁੰਦਲਾ ਦੀਂਦਾ, ਹਨੇਰਾ ਛਾ ਜਾਂਦਾ, ਅੱਖਾਂ 'ਚ ਕਮਜ਼ੋਰ, ਅੱਖਾਂ ਕਮਜ਼ੋਰ, ਅੱਖਾਂ 'ਚ ਪਾਣੀ ਆ ਜਾਂਦਾ। ਲਓ ਦੋਸਤੋ, ਸਾਡੀ ਦਵਾਈ ਨਾਲ ਫਾਇਦਾ ਜ਼ਰੂਰ ਹੋਣਾ, ਇੱਕ ਇੱਕ ਅੱਖਾਂ ਸਾਫ਼ ਹੋਣੀਆਂ ਤੇ ਅੱਖਾਂ 'ਚ ਨੂਰ ਹੋਣਾ। ਲਓ ਦੋਸਤੋ, ਲਹਿਰੇ ਗਾਗੇ ਤੋਂ ਜਨਾਬ ਦੇਖੋ, ਸੀਬਾ ਸਕੂਲ ਵਾਲੇ ਢੀਂਡਸਾ ਸਾਹਿਬ ਦੇਖੋ, ਇਹਨਾਂ ਨੇ ਵੀ ਸਾਡੀ ਦਵਾਈ ਅਜਮਾਈ ਹੈ ਤੇ ਆਪਣੀ ਨਿਗਾਹ ਇੱਲ ਵਰਗੀ ਬਣਾਈ ਹੈ। ਆ ਲਓ ਦੋਸਤੋ, ਗੰਨੂਆਂ ਦਾ ਸਰਪੰਚ ਪਵਿੱਤਰ ਆ, ਕਰਮਜੀਤ ਅਨਮੋਲ ਦਾ ਗੂੜਾ ਮਿੱਤਰ ਆ। ਸਾਡੀ ਦਵਾਈ ਨਾਲ ਚਿੱਟਾ ਮੋਤੀਆ ਗੁੱਲ ਹੋ ਗਿਆ, ਸਹੀ ਜਗ੍ਹਾ ਤੇ ਮੋਹਰਾਂ ਲਾਉਂਦਾ, ਦਿਸਣਾ ਫੁੱਲ ਹੋ ਗਿਆ। ਬਾਈ ਨੇ ਖੁਸ਼ ਹੋ ਕੇ ਸਾਡੀ ਮਿਹਨਤ ਪੱਲੇ ਪਾਈ ਹੈ ਤੇ ਸਿਰਫ ਪੰਜ ਦਿਨਾਂ 'ਚ ਮੇਰੀ ਬੇਬੇ ਦੀ ਪੈਨਸ਼ਨ ਲਵਾਈ ਹੈ। ਲਓ ਦੋਸਤੋ, ਖਤਮ ਮੇਰਾ ਪ੍ਰਚਾਰ ਆ, ਬਸ ਤੁਰਨ ਲਈ ਤਿਆਰ ਆ, ਪਾ ਕੇ ਵੇਖਣੀ ਪਾ ਕੇ ਵੇਖ ਲਓ, ਘਰੇ ਲੈ ਜਾਣੀ ਘਰੇ ਲੈ ਜਾਓ। ਸ਼ੀਸ਼ੀ ਦਾ ਰੇਟ ਆ ਜੀ ਦਸ ਰੁਪਏ, ਦਸ ਰੁਪਏ, ਦਸ ਰੁਪਏ। ਹਲੇ ਪ੍ਰੋਪਰ ਨਹੀਂ ਆਇਆ, ਮੈਂ ਭੁੱਲ ਗਿਆ ਵਿੱਚੋਂ। ਇਹ ਸੀਗਾ ਜੀ ਵੇਖ ਬਰਾਤਾਂ ਚੱਲੀਆਂ ਦੇ ਵਿੱਚ।
ਚਲੋ ਜੀ, ਆਉਣ ਵਾਲੇ ਪ੍ਰੋਜੈਕਟਾਂ ਬਾਰੇ ਤੁਸੀਂ ਇਹਦਾ-
ਹਾਂ, ਅਹ ਮੇਰੇ ਆਪਦੇ ਰਿਕਾਰਡ ਗੀਤ ਬਹੁਤ ਚੰਗੇ ਚੰਗੇ, ਜੈਸਨ ਥਿੰਦ ਜੀ ਜਿਨ੍ਹਾਂ ਨੇ ਯਾਰਾ ਵੇ ਦਾ ਮਿਊਜ਼ਿਕ ਬਣਾਇਆ, ਯਾਰਾ ਵੇ ਉਹ ਵੀ ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਦਾ ਉਹਨਾਂ ਨੇ ਮਿਊਜ਼ਿਕ ਬਣਾਇਆ। ਹਰਿਆਣਾ ਦੇ ਮੁੰਡੇ ਦਾ ਵੀ ਉਹਨੇ ਬਣਾਇਆ। ਲਿਫਾਫਾ ਖਾਲੀ ਮੇਰਾ ਜਿਹੜਾ ਚੱਲ ਰਿਹਾ YouTube ਤੇ, ਅਹ ਬਹੁਤ ਸਾਰਾ ਭਰਵਾਂ ਪਿਆਰ ਦੇ ਰਹੇ ਸਾਰੇ ਦੋਸਤ ਮਿੱਤਰ, ਤੇ ਉਹ ਵੀ ਉਹਨਾਂ ਨੇ ਬਣਾਇਆ। ਤੇ ਆਉਣ ਵਾਲੇ ਪ੍ਰੋਜੈਕਟ ਜਿਹੜੇ ਮੇਰੇ ਸਾਰੇ ਉਹ ਜੈਸਨ ਥਿੰਦ ਕਰ ਲਿਆ ਜੀ ਮਿਊਜ਼ਿਕ ਉਹਨਾਂ ਦਾ, ਬਹੁਤ ਮਿਹਨਤੀ, ਬਹੁਤ ਲਗਨ ਨਾਲ ਉਹ ਮਿਊਜ਼ਿਕ ਬਣਾਉਂਦਾ, ਬਹੁਤ ਆਲਾ ਦਰਜੇ ਦਾ ਮਿਊਜ਼ਿਕ ਤਿਆਰ ਕਰਦਾ ਇਹ ਮੁੰਡਾ, ਬਹੁਤ ਮਿਹਨਤੀ ਹੈ। ਸੋ ਉਹਦਾ ਆਸ਼ੀਰਵਾਦ ਆ, ਉਹਦਾ ਪਿਆਰ ਆ, ਉਹ ਮੇਰੇ ਵਰਗੇ ਬੰਦੇ ਤੋਂ ਵੀ ਗਵਾ ਲੈਂਦਾ। ਤੇ ਅਸੀਂ ਦੋਵਾਂ ਨੇ ਮਿਲ ਕੇ ਬਹੁਤ ਚੰਗੇ ਚੰਗੇ ਗਾਣੇ ਅਹ, ਤਿਆਰ ਕਰ ਰਹੇ ਹਾਂ ਆਉਣ ਵਾਲੇ ਦਿਨਾਂ 'ਚ।
ਹਮ। ਤਾਂ ਇਸ ਤੋਂ ਇਲਾਵਾ ਤੁਸੀਂ ਸਾਡੇ ਦਰਸ਼ਕਾਂ ਨਾਲ ਕੋਈ ਗੀਤ, ਤੁਹਾਡਾ ਬਹੁਤ ਪਿਆਰਾ ਗੀਤ ਸੀਗਾ ਸਾਡਾ ਸਾਰਾ ਪਿੰਡ ਵਿਕਾਊ ਆ, ਤੇ ਮੈਨੂੰ ਵੀ ਬਹੁਤ ਵਧੀਆ ਲੱਗਦਾ ਉਹ।
ਹਾਂਜੀ, ਸੋ ਅਹ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਅਹ, ਲੋਕਾਂ ਨੇ ਸ਼ੇਅਰ ਕੀਤਾ ਪਿੰਡ ਵਿਕਾਊ ਹੈ। ਅਹ, ਮੇਰੇ ਵਾਸਤੇ ਬਹੁਤ ਮਾਣ ਵਾਲੀ ਗੱਲ ਆ ਵੀ ਅੱਜ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਹੋਰਾਂ ਨੇ ਵੀ ਅਹ, ਜਦੋਂ ਗੀਤ ਆਇਆ ਉਹਨੂੰ ਸ਼ੇਅਰ ਕੀਤਾ ਸੀਗਾ। ਤੇ ਉਹ ਸੋ ਗੀਤ ਹੈਗਾ, ਸਭ ਲੋਕੀ ਨੇ ਮਜਬੂਰ ਜਿਹੇ, ਸਭ ਹੰਬੇ ਹੰਬੇ ਹੋਏ ਆ, ਬੇਰਹਿਮੀ ਨਾਲ ਹਾਲਾਤਾਂ ਨੇ ਸਭ ਲੋਕੀ ਚੰਬੇ ਹੋਏ ਆ। ਗਲ ਗਲ ਕਰਜ਼ੇ ਵਿੱਚ ਡੁੱਬ ਚੁੱਕੇ ਐ, ਗਲ ਗਲ ਕਰਜ਼ੇ ਵਿੱਚ ਡੁੱਬ ਚੁੱਕੇ ਆ, ਭਾਵੇਂ ਬਾਈ ਆ ਭਾਵੇਂ ਬਾਊ ਆ, ਕੋਈ ਲੈ ਸਕਦਾ ਤਾਂ ਲੈ ਲੋ ਜੀ, ਮੇਰਾ ਸਾਰਾ ਪਿੰਡ ਵਿਕਾਊ ਆ। ਕੋਈ ਲੈ ਸਕਦਾ ਤਾਂ ਲੈ ਲੋ ਜੀ, ਮੇਰਾ ਸਾਰਾ ਪਿੰਡ ਵਿਕਾਊ ਆ।
ਜਿਹੜੇ ਸੁੱਖ ਦੀ ਰੋਟੀ ਖਾਂਦੇ ਸੀ, ਸਭ ਘਰ ਨਸ਼ਿਆਂ ਨੇ ਨਾਸ਼ ਕਰੇ। ਮੇਰੇ ਪਿੰਡ ਦੇ ਸਭ ਗੱਭਰੂ ਸੋਹਣੇ, ਚਲਦੀ ਫਿਰਦੀ ਹੋਈ ਲਾਸ਼ ਕਰੇ। ਫਿਕਰਾਂ ਨੇ ਖਾ ਲਿਆ ਬਾਪੂ ਨੂੰ, ਫਿਕਰਾਂ ਨੇ ਖਾ ਲਿਆ ਬਾਪੂ ਨੂੰ, ਘਰ ਵਿੱਚ ਨਾ ਕੋਈ ਕਮਾਊ ਆ। ਕੋਈ ਲੈ ਸਕਦਾ ਤਾਂ ਲੈ ਲੋ ਜੀ, ਮੇਰਾ ਸਾਰਾ ਪਿੰਡ ਵਿਕਾਊ ਆ। ਕੋਈ ਲੈ ਸਕਦਾ ਤਾਂ ਲੈ ਲੋ ਜੀ, ਮੇਰਾ ਸਾਰਾ ਪਿੰਡ ਵਿਕਾਊ ਆ।
ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ।
ਹਾਂ ਕੰਡਿਆਰਾ ਸਾਹਿਬ, ਤੁਸੀਂ ਕਵੀ ਦਰਬਾਰਾਂ ਵਿੱਚ ਵੀ ਬਹੁਤ ਜਾਂਦੇ ਆ ਜੀ, ਤੇ ਤੁਹਾਨੂੰ ਰੋਜ਼ ਤੁਹਾਡਾ ਰੂਬਰੂ ਵੀ ਹੁੰਦਾ ਉੱਥੇ, ਤੇ ਕਿਹੋ ਜਿਹਾ ਹੁੰਗਾਰਾ ਮਿਲਦਾ ਤੁਹਾਨੂੰ ਕ- ਕਵੀਆਂ ਵੱਲੋਂ ਜਾਂ ਲੇਖਕਾਂ ਵੱਲੋਂ?
ਹਾਂਜੀ ਹਾਂ, ਬਿਲਕੁਲ। ਹਾਂਜੀ। ਬਈ ਮੈਨੂੰ ਮੈਨੂੰ ਤਾਂ ਬਹੁਤ ਚੰਗਾ ਰਿਸਪੌਂਸ ਮਿਲਦਾ, ਪਰ ਮੈਂ ਦੇਖਿਆ ਸਾਡੇ ਸ਼ਹਿਰ ਦੇ, ਫਰੀਦਕੋਟ ਦੇ ਜਾਂ ਆਲੇ ਦੁਆਲੇ ਦੇ ਬਹੁਤ ਚੰਗਾ ਚੰਗਾ ਲਿਖਣ ਵਾਲੇ ਬੰਦੇ ਕਈ ਵਾਰੀ ਉੱਥੇ ਸੁਣਨ ਵਾਲਿਆਂ 'ਚ ਬੈਠੇ ਹੁੰਦੇ ਆ ਤੇ ਆਸੋਂ ਪਾਸੋਂ ਬਹੁਤ ਪਤਾ ਨਹੀਂ ਉਹਨਾਂ ਦੀ ਕੀ ਸੈਟਿੰਗ ਹੁੰਦੀ ਆ। ਉਹ ਕਵੀ ਦਰਬਾਰ ਪਟਿਆਲੇ ਹੋਵੇ, ਕਵੀ ਦਰਬਾਰ ਲੁਧਿਆਣੇ ਹੋਵੇ, ਕਵੀ ਦਰਬਾਰ ਫਰੀਦਕੋਟ ਹੋਵੇ, ਉਹੀ ਸੁਣਾਉਣ ਵਾਲੇ ਹੁੰਦੇ ਆ। ਤੇ ਉਹ ਸੋ ਉਹਨਾਂ ਦਾ ਇੱਕ ਦਰਦ ਮੇਰੇ, ਜਿਵੇਂ ਪਿੰਡ ਵਿਕਾਊ ਹੈ, ਜਿਵੇਂ ਵਿਹੜੇ ਵਾਲਾ ਦਾ ਮੁੰਡਾ ਹੈ, ਜਿਵੇਂ ਉਸੇ ਤਰ੍ਹਾਂ ਵੀ ਇੱਕ ਮੇਰੇ ਦਰਦ ਉੱਠਿਆ ਜਿਹੜਾ ਵੀ ਸ਼ਾਇਰਾਂ ਦਾ, ਜਿਹੜਾ ਜਿਹੜੇ ਬਹੁਤ ਚੰਗਾ ਚੰਗਾ ਲਿਖਣ ਵਾਲੇ ਬੰਦੇ ਬੈਠੇ ਆ, ਉਹਨਾਂ ਨੂੰ ਉਨਾ ਹੀ ਮਾਣ ਨਹੀਂ ਮਿਲਦਾ ਉਹਨਾਂ ਦਾ। ਤੇ ਉਹਨਾਂ ਦਾ ਦਰਦ ਮੈਂ ਇੱਕ ਫਿਰ ਰਚਨਾ 'ਚ ਲਿਖਿਆ ਹੋਇਆ, ਉਹੀ ਕਵੀ ਸਰੋਤੇ ਹੋਏ, ਤੇ ਉਹਨੂੰ ਬਹੁਤ ਲੋਕਾਂ ਨੇ ਪਿਆਰ ਦਿੱਤਾ, ਬਹੁਤ ਸ਼ੇਅਰ ਹੋਇਆ।
ਹਾਂਜੀ।
ਸੋ ਉਹ ਰਚਨਾ ਹੈਗੀ ਆ, ਬੜੇ ਕਵੀ ਦਰਬਾਰਾਂ ਅੰਦਰ ਉਹੀ ਕਵੀ ਸਰੋਤੇ ਹੋਏ, ਬੜੇ ਕਵੀ ਦਰਬਾਰਾਂ ਅੰਦਰ ਉਹੀ ਕਵੀ ਸਰੋਤੇ ਉਹੀ, ਦਿਸਣ ਪੰਜਾਹ ਸੱਠ ਬੈਠੇ ਉਹੀ, ਪੰਜ ਸੱਤ ਮਿਲਣ ਖੜੋਤੇ ਹੋਏ।
ਅੰਦਰੋਂ ਸਰੋਤੇ।
ਜੋ ਹਾਕਮ ਦੇ ਪੜਨ ਕਸੀਦੇ, ਜੋ ਹਾਕਮ ਦੀ ਬੋਲਣ ਬੋਲੀ, ਜੋ ਹਾਕਮ ਦੇ ਪੜਨ ਕਸੀਦੇ, ਜੋ ਹਾਕਮ ਦੀ ਬੋਲਣ ਬੋਲੀ, ਹੋਣ ਸੁਸ਼ੋਭਿਤ ਮੰਚ ਦੇ ਉੱਤੇ ਚੰਦ ਸਰਕਾਰ ਦੇ ਤੋਤੇ ਉਹੀ, ਬੜੇ ਕਵੀ ਦਰਬਾਰਾਂ ਅੰਦਰ ਉਹੀ ਕਵੀ ਸਰੋਤੇ ਹੋਏ। ਜਿਨ੍ਹਾਂ ਦੀਆਂ ਜੋ ਜੋ ਰਚਨਾਵਾਂ ਸੁਣ ਸੁਣ ਪੱਕ ਗਏ ਨੇ ਲੋਕੀ, ਜਿਨ੍ਹਾਂ ਦੀਆਂ ਜੋ ਜੋ ਰਚਨਾਵਾਂ ਸੁਣ ਸੁਣ ਪੱਕ ਗਏ ਨੇ ਲੋਕੀ, ਦਾਅ ਜਿੱਥੇ ਵੀ ਲੱਗ ਜਾਂਦਾ ਏ ਚਵਲਾਂ ਮਾਰਨ ਉੱਥੇ ਉਹੀ, ਬੜੇ ਕਵੀ ਦਰਬਾਰਾਂ ਅੰਦਰ ਉਹੀ ਕਵੀ ਸਰੋਤੇ ਉਹੀ।
ਹਾਂ।
ਵੱਡੇ ਕਵੀ ਪ੍ਰਬੰਧਕ ਵੱਡੇ, ਵੱਡੀ ਰਕਮ ਡਕਾਰਨ ਰਲ ਕੇ, ਵੱਡੇ ਕਵੀ ਪ੍ਰਬੰਧਕ ਵੱਡੇ, ਵੱਡੀ ਰਕਮ ਡਕਾਰਨ ਰਲ ਕੇ, ਉਹੀ ਲੁਟੇਰੇ ਮਾਂ ਬੋਲੀ ਦੇ ਲੋਕਾਂ ਲਈ ਦੁੱਧ ਧੋਤੇ ਉਹੀ, ਬੜੇ ਕਵੀ ਦਰਬਾਰਾਂ ਅੰਦਰ ਉਹੀ ਕਵੀ ਸਰੋਤੇ ਉਹੀ। ਤੇਰੀਆਂ ਅੱਖਾਂ ਤੇਰੀਆਂ ਜ਼ੁਲਫਾਂ ਬਸ ਆਹੀ ਕੁਛ ਸ਼ਾਇਰਾਂ ਪੱਲੇ, ਤੇਰੀਆਂ ਅੱਖਾਂ ਤੇਰੀਆਂ ਜ਼ੁਲਫਾਂ ਬਸ ਆਹੀ ਕੁਛ ਸ਼ਾਇਰਾਂ ਪੱਲੇ, ਸਦੀ ਪੁਰਾਣਾ ਉਹੀ ਖੂਹ ਹੈ ਉਹੀ ਡੱਡੂ ਗੋਤੇ ਉਹੀ, ਬੜੇ ਕਵੀ ਦਰਬਾਰਾਂ ਅੰਦਰ ਉਹੀ ਕਵੀ ਸਰੋਤੇ ਉਹੀ। ਕਦੇ ਕਿਸੇ ਮਜ਼ਦੂਰ ਬੰਦੇ ਨੂੰ ਨਹੀਂ ਪ੍ਰੋਫੈਸਰ ਸ਼ਾਇਰ ਸਮਝਦੇ, ਕਦੇ ਕਿਸੇ ਮਜ਼ਦੂਰ ਬੰਦੇ ਨੂੰ ਨਹੀਂ ਪ੍ਰੋਫੈਸਰ ਸ਼ਾਇਰ ਸਮਝਦੇ, ਗੀਤ ਹਜ਼ਾਰਾਂ ਲਿਖ ਕੇ ਤਾਈਓ ਉਹੀ ਦਿਹਾੜੀ ਜੋਤੇ ਉਹੀ, ਬੜੇ ਕਵੀ ਦਰਬਾਰਾਂ ਅੰਦਰ ਉਹੀ ਕਵੀ ਸਰੋਤੇ ਉਹੀ।
ਨਵੇਂ ਸ਼ਾਇਰਾਂ ਨੂੰ ਅੱਗੇ ਵਧਣ ਦਾ ਸਾਹਿਤ ਮਾਫੀਆ ਦੇ ਨਾ ਮੌਕਾ, ਨਵੇਂ ਸ਼ਾਇਰਾਂ ਨੂੰ ਅੱਗੇ ਵਧਣ ਦਾ ਸਾਹਿਤ ਮਾਫੀਆ ਦੇ ਨਾ ਮੌਕਾ। ਮਹਿਫਲ ਲੁੱਟ ਕੇ ਮੁੜਦੇ ਜਿਹੜੇ, ਕਿਉਂਕਿ ਸਾਰੇ ਉਹ ਤੇ ਉਹੀ, ਬੜੇ ਕਵੀ ਦਰਬਾਰਾਂ ਅੰਦਰ ਉਹੀ ਕਵੀ, ਸਰੋਤੇ ਉਹੀ, ਦਿਸਣ ਪੰਜਾਹ ਸੱਠ ਬੈਠੇ ਉਹੀ।
ਅਹ ਤੁਸੀਂ ਸਾਡੇ ਚੈਨਲ ਤੇ ਤੁਸੀਂ ਸਰੋਤਿਆਂ ਨਾਲ ਕੀ ਸਾਂਝ ਪਾਉਣਾ ਚਾਹੋਗੇ, ਕੋਈ ਸੰਦੇਸ਼ ਆਪਣਾ?
ਨਹੀਂ, ਬਿਲਕੁਲ, ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਚੈਨਲ ਨਾਲ ਜੁੜੇ ਭੈਣਾਂ ਭਰਾਵਾਂ ਨੂੰ, ਚੰਗਾ ਸੰਗੀਤ ਸੁਣੋ, ਚੰਗਾ ਲਿਖਣ ਵਾਲਿਆਂ ਨੂੰ ਹੱਲਾਸ਼ੇਰੀ ਦਿਓ, ਚੰਗਾ ਗਾਉਣ ਵਾਲਿਆਂ ਨੂੰ ਹੱਲਾਸ਼ੇਰੀ ਦਿਓ, ਤਾਂ ਕਿ ਜਿਹੜੇ ਚੰਗੇ ਗਾਣੇ ਆਪਾਂ ਨੂੰ ਵੀ ਆਪਣੇ ਸਾਹਮਣੇ ਵੀ ਆ ਜਾਂਦੇ ਦੇਖਦੇ ਨੇ, ਬੱਚਿਆਂ ਦੇ ਸਾਹਮਣੇ ਵੀ ਆ ਜਾਂਦੇ ਕਿ ਇਸ ਤਰ੍ਹਾਂ ਦੇ ਘਟੀਆ ਗਾਣੇ ਜਿਨ੍ਹਾਂ ਨੂੰ ਦੇਖ ਕੇ ਆਪਾਂ ਨੂੰ ਸ਼ਰਮ ਆਉਂਦੀ ਆ, ਤੇ ਇਸ ਤਰ੍ਹਾਂ ਦੇ ਗਾਣਿਆਂ ਤੋਂ ਬਚੋ, ਚੰਗੇ ਸੰਗੀਤ ਨੂੰ, ਚੰਗੀ ਸ਼ਾਇਰੀ ਨੂੰ ਪ੍ਰਮੋਟ ਕਰੋ। ਇਹੀ ਮੇਰੀ ਹੱਥ ਜੋੜ ਕੇ ਬੇਨਤੀ ਹੈ।